ਬੀਤੀ ਰਾਤ ਸਮਰਾਲਾ ਦੇ ਨੇੜੇ ਪਿੰਡ ਸ਼ਮਸਪੁਰਾ ਕੋਲ ਇੱਕ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਇੱਕ ਆਈ ਟਵੰਟੀ ਗੱਡੀ ਵਿੱਚ ਸਵਾਰ ਦੋ ਨੌਜਵਾਨ ਪਾਇਲ ਬੀਜਾ ਰੋਡ ਤੋਂ ਹੁੰਦੇ ਹੋਏ ਸਮਰਾਲਾ ਨੂੰ ਆ ਰਹੇ ਸੀ, ਤਾਂ ਪਿੰਡ ਸ਼ਮਸਪੁਰਾ ਦੇ ਕੋਲ ਅਵਾਰਾ ਪਸ਼ੂ ਗੱਡੀ ਅੱਗੇ ਆਉਣ ਦੇ ਕਾਰਨ ਗੱਡੀ ਬੇਕਾਬੂ ਹੋ ਕੇ ਦਰਖਤ ਦੇ ਵਿੱਚ ਜਾ ਟਕਰਾਈ, ਜਿਸ ਕਾਰਨ ਕਾਰ ਦੀ ਪਿਛਲੀ ਸੀਟ ਤੇ ਬੈਠਾ ਨੌਜਵਾਨ ਸੰਜੇ ਕੁਮਾਰ ਦੀ ਮੌਤ ਹੋ ਗਈ ਅਤੇ ਕਾਰ ਚਾਲਕ ਅਰਸ਼ਦੀਪ ਸਿੰਘ ਗੰਭੀਰ ਰੂਪ ਤੋਂ ਜ਼ਖਮੀ ਹੋ ਗਿਆ। ਜ਼ਖਮੀ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਤੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। City Home News ਦੇ ਲਈ ਅਮਿਤ ਥਾਪੜ ਦੀ ਇਹ ਰਿਪੋਰਟ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਸ਼ੇਰਪੁਰ ਬੇਟ ਹੈ ਜੀ।
ਇੱਕ ਰਾਤੀ ਐਕਸੀਡੈਂਟ ਹੋਇਆ, ਕੀ ਮੈਟਰ?
ਹਾਂਜੀ ਹਾਂਜੀ ਰਾਤੀ ਮੈਨੂੰ ਸਵੇਰੇ ਭਾਜੀ ਕਾਲ ਆਈ ਕਿਸੇ ਪੁਲਿਸ ਮੁਲਾਜ਼ਮ ਦੀ, ਇੱਦਾਂ ਇੱਦਾਂ ਕਰਕੇ ਕਿ ਸਮਰਾਲਾ 'ਚ ਐਕਸੀਡੈਂਟ ਹੋਇਆ ਜੀ ਚਾਵਾ ਰੋਡ 'ਤੇ। ਅਤੇ ਮੈਂ ਤੁਰੰਤ ਸਮਰਾਲਾ ਸਰਕਾਰੀ ਹਸਪਤਾਲ 'ਚ ਪਹੁੰਚਿਆ, ਜਿੱਥੇ ਜਾ ਕੇ ਮੈਂ ਦੇਖਿਆ ਕਿ ਮੇਰਾ ਦੋਸਤ ਸੰਜੇ ਕੁਮਾਰ, ਉਮਰ ਉਮਰ ਤਕਰੀਬਨ ਤੋਂ ਤੇਤੀ ਤੋਂ ਚੌਂਤੀ ਸਾਲ, ਜਿਹਦੀ ਕਿ ਮੌਕੇ 'ਤੇ ਡੈਥ ਹੋ ਗਈ। ਅਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆ ਕੇ ਮੈਂ ਇਹ ਚੀਜ਼ ਦੇਖਿਆ ਸਾਰਾ ਹਿਸਾਬ ਕਿਤਾਬ।
ਕਿੰਨੇ ਜਾਣੇ ਸੀ?
ਇਹ ਦੱਸਿਆ ਜਾ ਰਿਹਾ ਕਿ ਦੋ ਜਣੇ ਸੀਗੇ ਜੀ, ਰਾਤ ਤਕਰੀਬਨ ਅੱਧੀ ਰਾਤ ਦਾ ਸਮਾਂ ਸੀ, ਇਹ ਜਾ ਰਹੇ ਸੀਗੇ ਚਾਵਾ ਰੋਡ ਦੇ ਉੱਤੇ। ਅਚਾਨਕ ਕੋਈ ਜਾਨਵਰ ਇਹਨਾਂ ਦੀ ਗੱਡੀ ਦੇ ਮੂਹਰੇ ਆ ਗਿਆ ਜੀ ਅਤੇ ਗੱਡੀ ਆਊਟ ਆਫ ਕੰਟਰੋਲ ਹੋ ਗਈ, ਤਾਂ ਗੱਡੀ ਜਾ ਕੇ ਅੱਗੇ ਪੇੜ ਦੇ ਵਿੱਚ ਲੱਗੀ, ਜਿਸ ਦੇ ਵਿੱਚ ਕਿ ਸੰਜੇ ਕੁਮਾਰ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਜਿਹੜਾ ਦੂਸਰਾ ਮਿੱਤਰ ਹੈ ਇਹਦਾ, ਇਹ ਬੈਂਕ ਦੇ ਵਿੱਚ ਮੈਨੇਜਰ ਸੀ ਸੀ
ਕੀ ਕੰਮ ਕਾਜ ਕੀ ਕਰਦੇ ਸੀਗੇ? ਤੇ ਜਿਹੜਾ ਦੂਸਰਾ ਲੜਕਾ ਸੀ?
ਦੂਸਰਾ ਜਿਹੜਾ ਦੋਸਤ ਸੀ ਉਹ ਚਾਵਾ ਰੋਡ 'ਤੇ ਦਾ ਮਿੱਤਰ ਸੀ, ਕੋਈ ਸਟੂਡੈਂਟ ਸੀਗਾ ਜੀ ਉਹ ਉਹ ਵੀ ਮਤਲਬ ਗੰਭੀਰ ਹਾਲਤ 'ਚ ਪੀਜੀਆਈ ਐਡਮਿਟ ਆ ਜੀ, ਉਹਨਾਂ ਦੇ ਵੀ ਚੋਟ ਲੱਗੀ ਹੈ ਕਾਫੀ ਜ਼ਿਆਦਾ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਤਾਂ ਕੋਈ ਨਹੀਂ, ਜਿਵੇਂ ਅਵਾਰਾ ਪਸ਼ੂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਹੈ, ਜਿਸ ਕਰਕੇ ਜਿਵੇਂ ਲਾ ਲਓ ਵੀ ਪਸ਼ੂਆਂ ਦੇ ਕਰਕੇ ਸਾਡੇ ਇੱਕ ਸੱਜਣ ਮਿੱਤਰ ਦੀ ਮੌਤ ਹੋ ਗਈ ਹੈ, ਜਿਹੜਾ ਬਹੁਤ ਹੀ ਬੀਬਾ ਬੰਦਾ ਸੀਗਾ ਜੀ, ਕੁਆਰਾ ਸੀਗਾ ਮਿੱਤਰ। ਤੇ ਅਸੀਂ ਤਾਂ ਇਹੀ ਕਰਦੇ ਪ੍ਰਸ਼ਾਸਨ ਜਿਹੜੇ ਆ- ਅਵਾਰਾ ਪਸ਼ੂ ਪ- ਫਿਰਦੇ ਨੇ ਜ਼ਿਆਦਾ, ਉਹਨਾਂ 'ਤੇ ਕੰਟਰੋਲ ਕੀਤਾ ਜਾਵੇ ਤਾਂ ਜੋ ਕਿ ਜੋ ਹਾਦਸਾ ਸਾਡੇ ਮਿੱਤਰ ਨਾਲ ਹੋਇਆ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਬੰਦੇ ਦੀ ਮੌਤ ਦਾ ਕਾਰਨ ਨਾ ਬਣੇ ਜੀ।
ਅੱਧੀ ਰਾਤ ਨੂੰ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ। ਉਹਦੇ ਵਿੱਚ ਦੋ ਪੇਸ਼ੈਂਟ ਸੀਗੇ। ਇੱਕ ਪੇਸ਼ੈਂਟ ਬ੍ਰੌਟ ਡੈਡ ਸੀਗਾ, ਸੰਜੇ ਕੁਮਾਰ, ਸੈਂਤੀ ਸਾਲ ਉਮਰ ਸੀ ਉਸਦੀ। ਦੂਜਾ ਪੇਸ਼ੈਂਟ ਪੀਜੀਆਈ ਰੈਫਰ ਕੀਤਾ ਆ, ਉਹ ਕਾਫੀ ਸੀਰੀਅਸ ਸੀਗਾ, ਚੌਵੀ ਸਾਲ ਉਮਰ ਹੈ ਉਹਦੀ, ਅਰਸ਼ਦੀਪ ਸਿੰਘ।
ਇਹ ਬਰੋਡ ਡੈਡ ਹੈ ਸੀ ਸੰਜੇ?
ਸੰਜੇ ਕੁਮਾਰ ਬ੍ਰੌਟ ਡੈਡ ਸੀਗਾ।
ਅਹ ਕਿੱਥੇ ਦੇ ਸੀਗੇ ਇਹ?
ਇਹ ਮੋ- ਮੋਹਾਲੀ ਦੇ।
ਮੋਹਾਲੀ ਦੇ। ਤੇ ਜਿਹੜਾ ਦੂਸਰਾ ਸੀਗਾ ਲੜਕਾ?
ਦੂਜਾ ਬੀਜਾ।
ਅਰਸ਼ਦੀਪ ਬੀਜੇ ਦਾ। ਕਿਸ ਤਰ੍ਹਾਂ ਦੀ ਕੰਡੀਸ਼ਨ ਕੀ ਸੀ ਇਹਨਾਂ ਦੋਨਾਂ ਦੀ ਉਸ ਟਾਈਮ?
ਇੱਕ ਸੰਜੇ ਕੁਮਾਰ ਤਾਂ ਬ੍ਰੌਟ ਡੈਡ ਹੀ ਸੀਗਾ, ਜਿਹੜਾ ਅਰਸ਼ਦੀਪ ਸਿੰਘ ਸੀਗਾ ਉਹ ਸੀਰੀਅਸ ਸੀਗਾ ਕਾਫੀ, ਉਹਨੂੰ ਰੈਫਰ ਕੀਤਾ।
ਜਾਂ ਕਿੱਥੇ ਰੈਫਰ ਕੀਤਾ ਗਿਆ?
ਪੀਜੀਆਈ।
ਕਿ ਐਕਸੀਡੈਂਟ ਕੇਸ ਹੈ ਜੀ, ਕੀ ਮੈਟਰ ਹੋਇਆ?
ਸਾਨੂੰ ਰਾਤ ਤਿੰਨ ਕੁ ਵਜੇ ਸਾਨੂੰ ਫੋਨ ਆਇਆ ਜੀ ਵੀ ਇੱਦਾਂ ਕਰਕੇ ਸਮਸਪੁਰਾ ਚਾਵਾ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਜੀ। ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਅਸੀਂ ਮੌਕੇ 'ਤੇ ਪਹੁੰਚਿਆ ਤਾਂ ਗੱਡੀ ਆਈ ਟਵੰਟੀ ਦੇ ਵਿੱਚ ਦੋ ਨੌਜਵਾਨ ਸੀਗੇ। ਜਿਹੜਾ ਡਰਾਈਵਰ ਸੀਗਾ ਉਹ ਜ਼ਿਆਦਾ ਸੀਰੀਅਸ ਸੀਗਾ ਅਤੇ ਜਿਹੜਾ ਇੱਕ ਪਿੱਛੇ ਸੁੱਤਾ ਪਿਆ ਸੀਗਾ ਡਰੈ ਅਤੇ ਉਹ ਡੈਡ ਸੀਗਾ ਜੀ। ਅਸੀਂ ਫਿਰ ਉਹਨਾਂ ਨੂੰ ਲੋਕ ਰਾਹਗੀਰਾਂ ਦੀ ਮਦਦ ਨਾਲ ਅਸੀਂ ਬਾਹਰ ਕੱਢੇ ਜੀ।
ਅਤੇ ਉਸ ਨੂੰ ਸਿਵਲ ਹਸਪਤਾਲ ਪ੍ਰਾਈਵੇਟ ਗੱਡੀ 'ਚ ਭੇਜ ਦਿੱਤਾ ਜੀ। ਬਾਕੀ ਜਿਹੜਾ ਸੀਗਾ ਦੂਸਰਾ ਸੰਜੇ ਕੁਮਾਰ ਜੀ, ਉਹ ਡੈੱਡ ਸੀਗਾ। ਅਸੀਂ ਫਿਰ ਇੱਕ ਸੌ ਅੱਠ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਉਹਦੀ ਡੈੱਡ ਬੋਡੀ ਪਹੁੰਚਾਈ ਹੈ ਜੀ।
ਤੇ ਦੋਨਾਂ ਦੀ ਪਹਿਚਾਣ ਹੋ ਚੁੱਕੀ ਹੈ? ਕੀ ਕੀ ਨਾਮ ਨੇ ਉਹਨਾਂ ਦੇ?
ਹਾਂ, ਪ ਪਹਿਲਾਂ ਇਹ ਸੰਜੇ ਕੁਮਾਰ ਦੀ ਪਛਾਣ ਨਹੀਂ ਹੋਈ। ਸਵੇਰੇ ਜਦੋਂ ਪੜਤਾਲ ਹੋਈ ਤਾਂ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਸਮਰਾਲੇ ਦਾ ਰਹਿਣ ਵਾਲਾ ਜੀ।
ਤੇ ਦੂਸਰੇ ਮੁੰਡੇ ਦੇ ਕਿੰਨੀਆਂ ਕੁ ਸੱਟਾਂ ਨੇ ਜਿਹੜਾ ਨਾਲ ਸੀ?
ਉਹ ਵੀ ਸੀਰੀਅਸ, ਬਹੁਤ ਸੀਰੀਅਸ, ਉਹਦੇ ਵੀ ਕਾਫੀ ਸੱਟਾਂ ਜੀ।
ਉਹਦਾ ਕੀ ਨਾਮ ਆ, ਕਿੱਥੇ ਦਾ?
ਹਰਸ਼ਦੀਪ ਹੈ, ਉਹ ਵਿਜੇ ਦਾ ਜੀ, ਵਿਜੇ।
ਕੀ ਕਾਰਨ ਕੀ ਲੱਗਦਾ ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਤਾਂ ਜੀ ਕੋਈ ਸਾਨੂੰ ਉੱਥੇ ਪਤਾ ਲੱਗਿਆ ਮਾੜਾ ਮੋਟਾ ਵੀ ਕੋਈ ਜਾਨਵਰ ਅੱਗੇ ਗਊ ਆਉਣ ਕਰਕੇ ਹੀ ਹੋ ਗਿਆ ਜੀ ਇਹ ਐਕਸੀਡੈਂਟ, ਅਤੇ ਗੱਡੀ ਦਰੱਖਤ 'ਚ ਵੱਜੀ ਹੈ ਜੀ।
ਕਿਹੜੀ ਗੱਡੀ ਸੀਗੀ?
ਆਈ ਟਵੰਟੀ ਗੱਡੀ ਸੀ।